ਕੀ ਘਸਦਾ ਸੀ ਭਗਵੰਤ ਮਾਨ ਦਾ ਜੋ ਵੀਆਈਪੀ ਕਲਚਰ ਹੀ ਬੰਦ ਕਰ ਦਿੰਦਾ, ਪਰ ਅੰਦਰ ਭੁੱਖ ਤਾਂ ਆਪਦੀ ਪਈ ਹੈ। ਜਿਹੜਾ ਉਹਨੂੰ ਇੰਨੀ ਚਿੜ ਸੀ ਨਾ, ਜੋ ਚੁਟਕਲੇ ਸੁਣਾਉਂਦਾ ਸੀ, ਉਹ ਚਿੜ ਨਹੀਂ ਸੀ, ਆਪਦੀ ਭੁੱਖ ਸੀ ਵੀ ਮੇਰਾ ਹੋਵੇ, ਇਹਦਾ ਕਿਉਂ ਹੋਵੇ। ਇੱਥੇ ਤਾਂ ਰਾਜ ਬੇਪਰਦ ਹੁੰਦਾ ਹੈ ਤੇ ਰਾਜ ਤਾਂ ਸਾਂਝਾ ਹੀ ਹੈ ਨਾ ਸਾਰਿਆਂ ਦਾ, ਉਸੇ ਆਸਰੇ ਰਾਜ ਕਰਨਾ ਉਹਨਾਂ ਨੇ।
ਘੋਲ ਕਈ ਤਰ੍ਹਾਂ ਦੇ ਹੁੰਦੇ ਨੇ, ਹਥਿਆਰਬੰਦ ਘੋਲ ਵੀ ਲੜੇ ਜਾਂਦੇ, ਜਦੋਂ ਅੱਤ ਹੋ ਜਾਂਦੀ ਫਿਰ ਹਥਿਆਰਬੰਦ ਘੋਲ ਚੱਲਦੇ ਨੇ।
ਹਾਂਜੀ ਹਾਂਜੀ।
ਤੇ ਹੁਣ ਲੋਕਾਂ ਨੂੰ ਫਿਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਉੱਠਣ ਦੀ ਲੋੜ ਪਏਗੀ, ਕੋਈ ਨਾ ਕੋਈ ਲਹਿਰ ਮੂਵਮੈਂਟ ਉੱਠ ਸਕਦੀ ਕੋਈ ਨਾ ਕੋਈ ਤੁਹਾਡੇ ਹਿਸਾਬ ਨਾਲ?
ਆਹੋ, ਅਜੇ ਮੈਨੂੰ ਨਹੀਂ ਲੱਗ ਰਿਹਾ, ਅਜੇ ਇਹਨਾਂ ਪਾਰਟੀਆਂ 'ਚ ਹੀ ਲੋਕ ਖੇਡਣਗੇ, ਕੋਈ ਅਲਟਰਨੇਟਿਵ ਕ੍ਰੈਡੀਬਲ ਉੱਭਰ ਨਹੀਂ ਰਿਹਾ।
ਪੰਜਾਬ ਬੇਉਮੀਦਾ ਜਾਂ ਕਿਵੇਂ ਹੋ ਗਿਆ?
ਜਦੋਂ ਇੱਥੇ ਬਹੁਤ ਜ਼ੁਲਮ ਵੱਧ ਗਿਆ ਤੇ ਇਹਨੂੰ ਇਹ ਸੀਗਾ ਵੀ ਮੈਂ ਕੋਈ ਕੰਮ ਕਰਾਂ, ਵੀ ਦੁਨੀਆ ਦੇ ਸਾਹਮਣੇ ਇਹ ਗੱਲ ਲੈ ਕੇ ਜਾਵਾਂ, ਇੱਥੇ ਬਹਿ ਕੇ ਕਰਨ ਨਹੀਂ ਦੇਣਾ ਇਹਨਾਂ ਨੇ।
ਜੀ। ਜੀ।
ਉਦੋਂ ਉਹ ਗਏ ਇੰਗਲੈਂਡ, ਉੱਥੇ ਇਹਨਾਂ ਨੇ ਜਾ ਕੇ ਫਿਰ ਹਿਊਮਨ ਰਾਈਟਸ ਫਰੰਟ ਦੇ ਉੱਤੇ, ਮਤਲਬ ਬ੍ਰਿਟਿਸ਼ ਪਾਰਲੀਮੈਂਟ ਦੇ ਮੈਂਬਰਾਂ ਤੱਕ ਤੇ ਜਾਂ ਜਿਹੜੀ ਯੂਰਪੀਅਨ ਯੂਨੀਅਨ ਆ ਉਹਦੇ ਮੈਂਬਰਾਂ ਤੱਕ, ਫਿਰ UNO ਤੱਕ, ਮਤਲਬ ਪੰਜਾਬ 'ਚ ਹੋ ਰਹੇ ਜ਼ੁਲਮਾਂ ਦੀ ਗੱਲ ਇੰਟਰਨੈਸ਼ਨਲ ਲੈਵਲ ਪੱਧਰ ਤੇ ਇਹਨਾਂ ਨੇ ਬਕਾਇਦਾ ਉਭਾਰੀ।
ਹਾਂਜੀ।
ਤੇ ਇਹਦਾ ਉਹ ਸੀ ਵੀ ਉੱਥੇ ਹੀ ਰਹਿਣ ਦਾ ਮਨ ਸੀ ਵੀ ਇੱਥੇ ਬਹਿ ਕੇ ਲੜਾਈ ਲੜੀ ਜਾਵੇ।
ਜੀ।
ਉਸ ਤੋਂ ਬਾਅਦ 92 ਦੀ ਇਲੈਕਸ਼ਨ ਹੋ ਜਾਂਦੀ ਹੈ, ਬੇਅੰਤ ਸਿੰਘ ਦੀ ਸਰਕਾਰ ਬਣ ਜਾਂਦੀ ਹੈ।
ਜੀ।
ਬਸ ਫਿਰ ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਜ਼ੁਲਮ ਜ਼ਿਆਦਾ ਵਧਿਆ, ਫਿਰ ਇਹਨੇ ਅਚਾਨਕ ਫੈਸਲਾ ਕੀਤਾ, ਕਿਉਂਕਿ ਉਦੋਂ ਪਹਿਲਾਂ ਉੱਥੇ ਅਸਾਈਲਮ ਅਪਲਾਈ ਕੀਤਾ ਸੀ, ਉਹ ਮਿਲ ਗਿਆ ਸੀ ਇਹਨਾਂ ਨੂੰ।
ਹਾਂਜੀ। ਜੀ।
ਇੰਡੀਅਨ ਨੈਸ਼ਨੈਲਿਟੀ ਇਹਨਾਂ ਨੇ ਸਰੈਂਡਰ ਕਰਤੀ ਸੀ ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਵੀ ਮੈਂ ਤੁਹਾਡਾ ਹੈ ਨਹੀਂ ਸਿਟੀਜ਼ਨ।
ਜੀ। ਹਾਂਜੀ।
ਪਰ ਹੁਣ ਇਹ ਉਹ ਜਦੋਂ ਦੇਖਿਆ ਵੀ ਅੱਤ ਹੋ ਗਈ ਹੈ, ਮੇਰੇ ਮੁਤਾਬਕ ਇਹ ਹੈ ਵੀ ਉਦੋਂ ਫਿਰ ਇਹਨੇ ਮਨ 'ਚ ਧਾਰ ਲਈ ਸੀ, ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਅਨੁਭਵੀ, ਉਹਨਾਂ ਨੂੰ ਕਿਤੇ ਨਾ ਕਿਤੇ ਅੰਦਰੋਂ ਆਵਾਜ਼ ਆਉਂਦੀ ਹੁੰਦੀ ਹੈ ਵੀ ਹੁਣ ਸਿਰ ਦੇਣਾ ਪੈਣਾ।
ਜੀ।
ਜਸਵੰਤ ਸਿੰਘ ਖਾਲੜਾ ਜਾ ਕੇ ਜਿਹੜੀ IDP ਕਹੀਏ ਆਪਾਂ, ਇੰਟਰਨੈਸ਼ਨਲ ਡੈਮੋਕ੍ਰੈਟਿਕ ਪਾਰਟੀ, RP Saraf ਦੀ ਅਗਵਾਈ ਹੇਠਲੀ, ਉਦੋਂ ਫਿਰ ਜਸਵੰਤ ਉਸ ਪਾਰਟੀ ਨਾਲ ਚੱਲਿਆ।
ਜੀ।
ਤੇ ਪਰ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ 84 ਦੇ ਵਿੱਚ, ਉਦੋਂ ਬਾਅਦ ਫਿਰ ਇਹਦਾ ਇਹ ਵੀ ਇਹਦੇ ਅੰਦਰ ਵੀ ਪੁਰਾਣਾ ਕੋਈ ਉਹ ਸੰਸਕਾਰ ਜਾਗੇ ਸਿੱਖੀ ਵਾਲੇ, ਉਹ ਪਹਿਲਾਂ ਵੀ ਸੀ, ਪਰ ਉਹ ਫਿਰ ਇੱਕਦਮ ਉੱਭਰ ਕੇ ਸਾਹਮਣੇ ਆ ਗਏ।
ਜੀ।
ਤੇ ਮੇਰੇ 'ਚ ਵੀ ਉਹਦੇ 'ਚ ਫਿਰ ਇਹ ਸਰਗਰਮ ਹੋ ਗਿਆ ਅੰਮ੍ਰਿਤਸਰ ਦੇ ਵਿੱਚ।
ਜੀ। ਜੀ।
ਉੱਥੇ ਬੜਾ ਉਭਾਰ ਆਇਆ, ਬੜੀਆਂ ਸਭਾਵਾਂ ਬਣੀਆਂ ਤੇ ਬੜਾ ਕੁਛ ਕੀਤਾ ਇਹਨਾਂ ਨੇ, ਲਗਾਤਾਰ ਹੀ ਸਰਗਰਮ ਰਿਹਾ ਇਹ, ਟਿਕਿਆ ਨਹੀਂ। ਮੈਂ ਤਾਂ ਦੇਖਿਆ ਨਹੀਂ 73 ਤੋਂ ਬਾਅਦ ਇਹ ਕਿਤੇ ਵੀ।